ਜਦੋਂ Amritpal Singh ਨੇ ਸਹੁੰ ਚੁੱਕੀ ਸੀ, ਤੁਸੀਂ ਉਦਣ ਵੀ ਦੱਸਿਆ ਸੀਗਾ ਕਿ ਜਦੋਂ ਵੀ ਕੋਈ ਪਰਮਿਸ਼ਨ ਲੈਣੀ ਹੋਣੀ ਹੈ ਜਾਂ ਕਿਤੇ ਜਾਣਾ ਹੋਣਾ ਹੈ, ਕਿਤੇ ਸ਼ਮੂਲੀਅਤ ਕਰਨੀ ਹੋਣੀ ਹੈ, ਤਾਂ ਉਹਨਾਂ ਨੂੰ ਪਰਮਿਸ਼ਨਾਂ ਲੈਣੀਆਂ ਪੈਣੀਆਂ ਨੇ ਵਾਰ-ਵਾਰ। ਹੁਣ ਫੇਰ ਉਹਨਾਂ ਨੇ ਇੱਕ ਖਤ ਲਿਖਿਆ, ਸ਼ਾਇਦ ਇਹ ਕੋਈ ਪਰਮਿਸ਼ਨ ਦੇ ਬਾਰੇ ਹੈ।
ਨਹੀਂ ਨਹੀਂ, ਪਰਮਿਸ਼ਨ ਬਾਰੇ ਨਹੀਂ ਹੈ ਸੁਖਮ ਸਾਹਿਬ, ਥੋੜਾ ਜਿਹਾ ਅਪ ਟੂ ਡੇਟ ਰਹੋ।
ਜੀ।
ਇਹ ਖਤ ਪਰਮਿਸ਼ਨ ਬਾਰੇ ਨਹੀਂ ਹੈ, ਇਹ ਸ਼ਿਰਕਤ ਬਾਰੇ ਕਹਿ ਸਕਦੇ ਹਾਂ।
ਜੀ,
ਪਰਮਿਸ਼ਨ ਇਹ ਹੈ ਕਿ ਹਾਂ, ਇਸ ਗੱਲ ਆਪਾਂ ਕਹਿ ਸਕਦੇ ਹਾਂ, ਹਾਂਜੀ, ਸ਼ਿਰਕਤ ਕਰਨ ਵਾਸਤੇ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਵੇ।
ਸ਼ਿਰਕਤ ਕਰਨ ਵਾਸਤੇ ਪਰਮਿਸ਼ਨ। ਜੀ।
ਤੋਂ ਗੱਲ ਇਹ ਆ ਕਿ ਮਸਲਾ ਜਿਹੜਾ ਹੈ ਨਾ, ਉਹ ਇਹ ਆ ਕਿ Amritpal Singh ਹੁਣ ਸਾਰਾ ਕੁਝ ਸਮਝ ਚੁੱਕੇ ਆ ਕਿ ਕਿਸ ਤਰ੍ਹਾਂ ਅੱਗੇ ਵਧਿਆ ਜਾਣਾ ਚਾਹੀਦਾ ਆ।
ਜੀ।
ਅੱਗੇ ਵਧਣ ਤੋਂ ਭਾਵ ਇਹ ਆ ਕਿ ਹੁਣ ਇੱਕ ਮਸਲਾ ਜਿਹੜਾ ਉਹ Amritpal Singh ਵਾਸਤੇ ਗੁੰਝਲਦਾਰ ਬਣੇਗਾ, ਉਹ ਇਹੋ ਆ ਕਿ ਕਿਸੇ ਤਰੀਕੇ ਨਾਲ ਸੈਸ਼ਨ ਦੇ ਵਿੱਚ ਹਾਜ਼ਰੀ ਲੱਗੇ।
ਜੀ।
ਉਹ ਕਿਉਂ? ਦੇਖੋ, ਜੇਲ੍ਹ ਦੇ ਵਿੱਚ ਬੈਠੇ ਕਿਸੇ ਵੀ ਐਮਪੀ ਵਾਸਤੇ ਇੱਕ ਦੋ ਅੜਿੱਕੇ ਹੁੰਦੇ ਆ ਜਿਨ੍ਹਾਂ ਵਾਸਤੇ ਕਹਿ ਲਓ ਕਿ ਫੈਸਲੇ ਲੈਣੇ ਪੈਂਦੇ ਆ। ਮਸਲਨ ਆਪਦਾ ਜਿਹੜਾ ਵੀ ਹਲਕਾ, ਉਹਦੇ ਵਿੱਚ ਜੋ ਵੀ ਕੰਮ ਕਾਰਜ ਜੋ ਵੀ ਕਰਵਾਉਣੇ, ਉਹਦੇ ਵਾਸਤੇ ਇੱਕ ਬੰਦਾ ਅਧਿਕਾਰਤ ਕੀਤਾ ਜਾਂਦਾ ਹੈ,
ਜੀ, ਜੀ ਜੀ,
ਯਾਨੀ ਕਹਿ ਲਓ ਕਿ ਨਿਯੁਕਤ ਕੀਤਾ ਜਾਂਦਾ, ਤੇ ਫਿਰ ਉਹ ਕੰਮ ਕਾਰ ਜਿਹੜੇ ਆ ਉਹਦੇ ਬਿਹਾਫ ਤੇ, ਮੈਂਬਰ Parliament ਦੇ ਬਿਹਾਫ ਤੇ ਕਰ ਲੈਂਦਾ। ਪਰ ਦੂਸਰੀ ਸਮੱਸਿਆ ਆਉਂਦੀ ਹੈ ਕਿ ਤੁਸੀਂ ਆਪਣੀ ਮੈਂਬਰਸ਼ਿਪ ਜਿਹੜੀ ਹੈ ਉਹਨੂੰ ਬਰਕਰਾਰ ਰੱਖਣਾ ਹੈ।
ਜੀ।
ਹੁਣ ਜਿਹੜੀ ਮੈਂਬਰਸ਼ਿਪ ਹੈ ਨਾ, ਉਹ ਅੱਠ ਐਸੇ ਨੁਕਤੇ ਨੇ ਸੰਵਿਧਾਨ ਦੇ ਵਿੱਚ
ਜੀ।
ਜਿਹਦੇ ਪਾਲਣ ਨਾ ਹੋਣ ਤੇ ਮੈਂਬਰਸ਼ਿਪ ਜਾਂਦੀ ਰਹਿੰਦੀ ਆ।
ਜੀ।
ਉਹ ਹੁਣ ਇੱਥੇ ਕੋਈ ਜ਼ਰੂਰੀ ਨਹੀਂ ਹੈ ਦੱਸਣੇ ਅੱਠ ਦੇ ਅੱਠ, ਵੈਸੇ ਅਸੀਂ ਉਹਨਾਂ ਤੇ ਪਹਿਲਾਂ ਵੀ ਗੱਲ ਕੀਤੀ ਆ।
ਹੂੰ ਹੂੰ ਜੀ।
ਜਿੱਦਾਂ ਫਰਜ਼ ਕਰੋ ਕਿ ਮੈਂ ਇੱਕ ਮਿਸਾਲ ਦੇ ਦੇਣਾ ਤੁਹਾਨੂੰ ਕਿ ਤੁਸੀਂ ਮੈਂਬਰ Parliament ਬਣ ਗਏ ਹੋ, ਜੇ ਤੁਸੀਂ ਨਾਲ ਵਿਧਾਨ ਸਭਾ ਦੀ ਮੈਂਬਰਸ਼ਿਪ ਬਰਕਰਾਰ ਰੱਖੋਗੇ ਤਾਂ ਤੁਹਾਡੀ ਮੈਂਬਰਸ਼ਿਪ ਜਿਹੜੀ ਹੈ ਉਹ ਖਤਮ ਹੋ ਜਾਏਗੀ Lok Sabha ਵਾਲੀ।
ਜੀ। ਹੂੰ ਜੀ।
ਫਰਜ਼ ਕਰੋ ਕਿ ਜੇ ਤੁਹਾਡੇ ਕੋਲ ਦੋਹਰੀ ਨਾਗਰਿਕਤਾ ਤਦ ਵੀ ਗਈ, ਤੇ ਜੇ ਤੁਸੀਂ ਇੰਡੀਅਨ ਨਾਗਰਿਕਤਾ ਛੱਡ ਦਿੱਤੀ ਤਦ ਵੀ ਗਈ।
ਜੀ।
ਤਾਂ ਇਸ ਤਰ੍ਹਾਂ ਅੱਠ ਇੱਕ ਬਹੁਤ ਵੱਡੇ ਕਹਿ ਲਓ ਕਿ ਪੁਆਇੰਟ ਹੁੰਦੇ ਆ ਜਿਨ੍ਹਾਂ ਦੀ ਪਾਲਣਾ ਇੱਕ ਮੈਂਬਰ Parliament ਨੂੰ ਹਰ ਹਾਲਤ 'ਚ ਕਰਨੀ ਪੈਂਦੀ ਆ।
ਜੀ ਜੀ ਜੀ।
ਮੈਂਟਲੀ ਅਪਸੈਟ ਕੋਈ ਬੰਦਾ ਹੋ ਜਾਵੇ ਮੈਂਬਰ Parliament, ਉਹ ਵੀ ਮੈਂਬਰ Parliament ਨਹੀਂ ਰਹਿੰਦਾ। ਇਹ ਗੱਲ ਕਾਬਲੇ ਗੌਰ ਹੈ ਕਿ ਮੰਨ ਲਓ ਕਿਸੇ ਬੰਦੇ ਦੀ ਜਿਹੜੀ ਮਾਨਸਿਕ ਸਿਹਤ ਹੈ, ਮਾਨਸਿਕ ਤਵਾਜ਼ਨ ਹੈ, ਜੇ ਉਹ ਸਾਫ਼ ਹੋ ਜਾਂਦਾ, ਸਿੱਧ ਹੋ ਜਾਂਦਾ ਹੈ ਕਿ ਉਹ ਠੀਕ ਨਹੀਂ ਹੈ, ਤਾਂ ਉਸ ਸੂਰਤ ਦੇ ਵਿੱਚ ਵੀ ਮੈਂਬਰਸ਼ਿਪ ਚਲੇ ਜਾਂਦੀ।
ਹੂੰ ਜੀ ਜੀ। ਹੂੰ ਜੀ, ਹੂੰ ਹੂੰ
ਹੁਣ ਤੇ ਮੈਂ ਤਕਰੀਬਨ ਸਾਰੀਆਂ ਹੀ ਦੱਸ ਦਿੱਤੀਆਂ ਤੁਹਾਨੂੰ ਕਿ ਦੋ ਸਾਲ ਤੋਂ ਜੇ ਵੱਧ ਸਜ਼ਾ ਹੋ ਗਈ ਤਦ ਵੀ ਬੰਦਾ ਗਿਆ।
ਜੀ। ਹੂੰ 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 ਜੀ ਜੀ।
ਖੈਰ, ਹੁਣ ਉਹ ਇਹਦੇ ਵਿੱਚ ਇੱਕ ਸਭ ਤੋਂ ਮਹੱਤਵਪੂਰਨ ਚੀਜ਼ ਆ, ਉਹ ਹੈ ਆਰਟੀਕਲ ਇੱਕ ਸੌ ਇੱਕ ਉਪਬੰਧ ਚਾਰ।
ਜੀ। ਹੂੰ
ਉਹਦੇ ਤਹਿਤ ਕੀ ਆ ਕਿ ਕਿਸੇ ਵੀ ਮੈਂਬਰ Parliament ਦੀ ਸੱਠ ਸੱਠ ਦਿਨਾਂ ਦੇ ਵਿੱਚ ਘੱਟੋ ਘੱਟ ਇੱਕ ਹਾਜ਼ਰੀ ਜਿਹੜੀ ਆ ਉਹ ਜ਼ਰੂਰੀ ਹੋਣੀ ਚਾਹੀਦੀ ਆ।
ਜ਼ਰੂਰੀ ਹੈ ਜੀ।
ਜਿਵੇਂ ਆਪਾਂ, ਮੈਨੂੰ ਹੁਣ ਦਾ ਤੇ ਤੁਹਾਡੇ ਸਕੂਲਾਂ ਦੇ ਢਾਂਚੇ ਦਾ ਪਤਾ ਨਹੀਂ ਸੀ ਕਿ ਕੀ ਹੈ ਕੀ ਨਹੀਂ, ਹੁਣ ਤੇ ਤਾਂ ਪਤਾ ਨਹੀਂ ਹੈ, ਪਰ ਅੱਗੇ ਸਾਡੇ ਵੇਰੀ ਕੀ ਹੁੰਦਾ ਸੀਗਾ ਕਿ ਉਹ ਕੁਝ ਦਿਨਾਂ ਬਾਅਦ ਇੱਕ ਹਾਜ਼ਰੀ ਜ਼ਰੂਰ ਸਕੂਲ ਚ ਲਵਾਉਂਦੇ ਹੁੰਦੇ ਸੀ ਕਿ ਨਾਂ ਨਾ ਕੱਟਿਆ ਜਾਵੇ, ਨਹੀਂ ਤਾਂ ਦੁਬਾਰਾ ਰੀਐਡਮਿਸ਼ਨ ਹੋਏਗੀ, ਤਾਂ ਜਾਂ ਤੁਹਾਨੂੰ ਜਾ ਕੇ ਉੱਥੇ ਕੋਈ ਕਾਰਨ ਘਰਦਿਆਂ ਨੂੰ ਜਾ ਕੇ ਦੱਸਣਾ ਪੈਂਦਾ ਸੀ, ਮੈਡੀਕਲ ਵਗੈਰਾ 'ਚ ਤਾਂ ਵੀ ਆ।
ਜੀ ਜੀ, ਕੱਟੇ ਜਾਂਦੇ ਆ, ਹੁਣ ਵੀ ਕੱਟੇ ਜਾਂਦੇ, ਹੁਣ ਵੀ ਕੱਟੇ ਜਾਂਦੇ ਜੀ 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 ਬਿਲਕੁਲ
ਤਾਂ ਉਹ ਉਸੇ ਤਰ੍ਹਾਂ ਦਾ ਹੀ ਆ ਆਰਟੀਕਲ ਇੱਕ ਸੌ ਇੱਕ ਉਪਬੰਧ ਚਾਰ, ਉਹਦੇ ਵਿੱਚ ਇਹੀ ਪ੍ਰੋਵੀਜ਼ਨ ਆ, ਇਹੀ ਪ੍ਰਬੰਧ ਕੀਤਾ ਗਿਆ ਹੈ ਕਿ ਸੱਠ ਦਿਨ ਦੇ ਵਿੱਚ ਵਿੱਚ ਮੈਂਬਰ Parliament ਦੀ ਜਿਹੜੀ ਹਾਜ਼ਰੀ ਆ ਉਹ ਯਕੀਨੀ ਹੋਏਗੀ।
ਜੀ।
ਹੁਣ ਵੇਖੋ ਗੱਲ ਕੀ ਆ ਕਿ ਇਹ ਪੱਤਰ ਲਿਖਿਆ ਗਿਆ
ਜੀ
ਤਾਂ ਜਿਹੜਾ ਸੈਸ਼ਨ ਆ, ਅੱਛਾ ਇਹਦੇ 'ਚ ਇੱਕ ਗੱਲ ਹੋਰ ਨੋਟ ਕਰ ਲਿਓ ਕਿ ਇਹ ਜਿਹੜੀ ਸੱਠ ਦਿਨ ਦੇ ਵਿੱਚ ਵਿੱਚ ਹਾਜ਼ਰੀ ਹੁੰਦੀ ਆ, ਇਹ ਉਹਨਾਂ ਦਿਨਾਂ 'ਚ ਹੀ ਲਾਗੂ ਹੁੰਦੀ ਹੈ ਜਦੋਂ ਸੈਸ਼ਨ ਚਲੰਤ ਹੁੰਦਾ ਹੈ।
ਜੀ।
ਜਦੋਂ ਸੈਸ਼ਨ, ਮਤਲਬ ਕਿ ਸੈਸ਼ਨ ਕਿੰਨੇ ਹੁੰਦੇ ਆ ਆਪਾਂ ਨੂੰ ਪਤਾ ਹੈ, ਬਜਟ ਸੈਸ਼ਨ ਆ ਗਿਆ ਜੀ, ਸਰਦ ਰੁੱਤ ਦਾ ਆ ਗਿਆ, ਗਰਮ ਰੁੱਤ ਦਾ ਆ ਗਿਆ, ਮੌਨਸੂਨ ਰੁੱਤ ਦਾ ਆ ਗਿਆ ਜਾਂ ਸਪੈਸ਼ਲ ਇਜਲਾਸ ਕੋਈ ਆ ਗਿਆ।
ਹੂੰ ਬਿਲਕੁਲ, ਮੌਨਸੂਨ ਜੀ ਜੀ।
ਤਾਂ ਜਿਹੜੇ ਇਜਲਾਸ ਦੇ ਦਿਨ ਹਨ ਉਹਨਾਂ ਦੇ ਵਿੱਚ ਉਹ ਸੱਠ ਦਿਨਾਂ 'ਚ ਹਾਜ਼ਰੀ ਯਕੀਨੀ ਹੋਣੀ ਚਾਹੀਦੀ ਹੈ।
ਜੀ।
ਠੀਕ ਹੈ ਜੀ। ਹੁਣ ਇਹਨਾਂ ਨੇ ਕੀ ਕੀਤਾ, ਆਪਣਾ ਪੱਤਰ ਲਿਖ ਦਿੱਤਾ।
ਹੂੰ
ਪੱਤਰ ਸਪੀਕਰ ਨੂੰ E-Mail ਦੇ ਜ਼ਰੀਏ ਚਲਾ ਗਿਆ।
ਜੀ।
ਇਹਨਾਂ ਨੇ ਆਪਦੀ ਗੱਲ ਜਿਹੜੀ ਆ ਰੱਖ ਦਿੱਤੀ ਕਿ ਅਸੀਂ ਬਈ ਬਤੌਰ ਮੈਂਬਰ Parliament ਸੈਸ਼ਨ 'ਚ ਸ਼ਾਮਲ ਹੋਣਾ ਚਾਹੁੰਦੇ ਹਾਂ।
ਜੀ ਜੀ।
ਫਰਜ਼ ਕਰੋ ਜੇ ਉਹ ਇਜਾਜ਼ਤ ਨਹੀਂ ਦਿੰਦੇ, then ਤੁਸੀਂ ਜਾਂ ਤਾਂ ਸੁਪਰੀਮ ਕੋਰਟ ਦਾ ਰੁਖ ਕਰੋ।
ਹੂੰ ਜੀ।
ਸੁਪਰੀਮ ਕੋਰਟ ਕਿਉਂਕਿ ਜਿਹੜੇ ਸੰਵਿਧਾਨਕ ਮਸਲੇ ਬਣ ਜਾਂਦੇ ਨੇ ਇਸ ਤਰ੍ਹਾਂ ਦੇ ਜਾਂ ਫੰਡਾਮੈਂਟਲ ਨਾਲ ਜੁੜੇ ਹੁੰਦੇ ਨੇ, ਤਾਂ ਉਹਨਾਂ ਤੇ ਤਤਕਾਲ ਸੁਣਵਾਈ ਕਰਦੀ ਆ ਸੁਪਰੀਮ ਕੋਰਟ।
ਜੀ ਜੀ ਜੀ।
ਤੁਹਾਨੂੰ ਯਾਦ ਹੋਣਾ ਹੈ, ਸ਼ਾਇਦ ਅਫਜ਼ਲ ਦੀ ਫਾਂਸੀ ਦਾ ਮਾਮਲਾ ਸੀ ਕਿ ਕਿਸੇ ਹੋਰ ਦੀ ਫਾਂਸੀ ਦਾ ਮਾਮਲਾ ਸੀਗਾ, ਅੱਧੀ ਰਾਤ ਤੋਂ ਬਾਅਦ ਵੀ ਸੁਣਵਾਈ ਹੋਈ ਸੀਗੀ, ਸ਼ਾਇਦ ਤਿੰਨ ਕੁ ਵਜੇ ਕੋਰਟ ਦੇ ਵਿੱਚ ਸੁਣਵਾਈ ਹੋਈ ਸੀ, ਕਈ ਵਾਰ ਰਾਤ ਨੂੰ ਸੁਣਵਾਈ ਹੋਈ ਆ।
ਜੀ।
Punjab ਦੇ ਵਿੱਚ ਵੀ ਇੱਕ ਮਿਸਾਲ ਦੇ ਦਿੰਦਾ, ਮਤਲਬ ਕਿ ਇਸ ਤਰ੍ਹਾਂ ਦੇ ਕਈ ਵਾਰ ਐਮਰਜੈਂਸੀ ਮਾਮਲੇ ਹੁੰਦੇ ਆ ਕਿ ਜਿਨ੍ਹਾਂ 'ਚ ਸੁਣਵਾਈ ਜਿਹੜੀ ਅਹਿਮ ਹੋ ਜਾਂਦੀ ਹੈ। ਜਿੱਦਾਂ ਇੱਕ ਪੱਤਰਕਾਰ ਬੀਬੀ ਨੂੰ ਮਾਨ ਸਰਕਾਰ ਨੇ ਕੇਸ ਦੇ ਵਿੱਚ ਫਸਾ ਦਿੱਤਾ ਸੀਗਾ, ਜਿਸ ਨੇ ਜਿਹੜੇ ਕੇਜਰੀਵਾਲ ਸਾਹਿਬ ਆ ਉਹਨਾਂ ਦੇ ਲਗਜ਼ਰੀ ਘਰ ਦੀ ਸਟੋਰੀ ਕੀਤੀ ਸੀਗੀ।
ਜੀ ਹੂੰ
ਤਾਂ ਰਾਤ ਹਾਈ ਕੋਰਟ ਨੇ ਉਸ ਕੇਸ ਨੂੰ ਸੁਣਿਆ ਸੀਗਾ ਤੇ ਤੜਕੇ ਤਿੰਨ ਵਜੇ ਲੁਧਿਆਣਾ ਜੇਲ੍ਹ ਚੋਂ ਉਸ ਬੀਬੀ ਨੂੰ ਰਿਹਾ ਕਰ ਦਿੱਤਾ ਗਿਆ ਸੀਗਾ।
ਜੀ।
ਕਈ ਵਾਰ ਇਹ ਚੀਜ਼ਾਂ ਇਸ ਤਰ੍ਹਾਂ ਹੋ ਜਾਂਦੀਆਂ ਨੇ।
ਜਿਹੜੀਆਂ ਅਹਿਮ ਹੁੰਦੀਆਂ ਨੇ। ਬਿਲਕੁਲ
ਹਾਂਜੀ, ਤਾਂ ਉਹੀ ਹੈ ਕਿ ਜਦੋਂ ਇਸ ਤਰ੍ਹਾਂ ਕੋਈ ਮੈਂਬਰ Parliament ਹੈ ਜਾਂ ਕਿਸੇ ਦਾ ਕੋਈ ਫੰਡਾਮੈਂਟਲ ਨਾਲ ਜੁੜਿਆ ਮਸਲਾ ਹੈ, ਤਾਂ ਉਦੋਂ ਤਤਕਾਲ ਸੁਣਵਾਈ ਹੋ ਜਾਂਦੀ ਹੈ। ਜਾਂ ਤਾਂ ਉਹ ਸੁਪਰੀਮ ਕੋਰਟ ਆਰਡਰ ਕਰ ਦੇਗੀ, ਪਰ ਸੁਪਰੀਮ ਕੋਰਟ ਜਦੋਂ ਸੁਣਵਾਈ ਕਰੇਗੀ ਤਦ ਜੋ ਲਾਅ ਐਂਡ ਆਰਡਰ ਨਾਲ ਜੁੜੀ ਚੀਜ਼ ਹੈ, ਉਹ ਤਾਂ ਕੇਂਦਰ ਨੇ ਜਾ ਕੇ ਆਪਣਾ ਪੱਖ ਰੱਖਣਾ ਨਾ ਕਿ ਜੀ ਅਸੀਂ ਇਸ ਕਾਰਨ ਇਹਨਾਂ ਨੂੰ ਨਹੀਂ ਲਿਆ ਸਕਦੇ।
ਜੀ ਜੀ ਜੀ।
ਤਾਂ ਉਸ ਸੂਰਤ 'ਚ ਕੀ ਆ ਕਿ ਜਿਹਦੀ ਆਪਾਂ ਗੱਲ ਕੀਤੀ ਆਰਟੀਕਲ ਇੱਕ ਸੌ ਇੱਕ ਚਾਰ, ਉਹ ਆਰਟੀਕਲ ਇੱਕ ਸੌ ਇੱਕ ਉਪਬੰਧ ਚਾਰ ਜਿਹਨੂੰ ਆਪਾਂ ਕਹਿ ਰਹੇ ਹਾਂ, ਤਾਂ ਉਹਦੇ ਵਿੱਚ ਕੀ ਆ ਕਿ ਫਿਰ ਦੁਬਾਰਾ ਲਿਖ ਸਕਦੇ ਆ ਕਿ ਬਈ ਅਸੀਂ ਜੇਲ੍ਹ 'ਚ ਬੈਠੇ ਹਾਂ, ਸਾਨੂੰ ਇਜਾਜ਼ਤ ਨਹੀਂ ਮਿਲਦੀ, ਸੋ ਇਸ ਕਰਕੇ ਉਹ ਸਾਡਾ ਜਿਹੜਾ ਉਹ ਹਾਜ਼ਰੀ ਵਾਲਾ ਚੱਕਰ ਆ ਵੀ ਉਹ ਕੱਢ ਦਿਓ, ਤਾਂ ਉਸ ਮਾਮਲੇ ਦੇ ਵਿੱਚ ਵੀ ਰਾਹਤ ਮਿਲ ਜਾਏਗੀ।
ਹੂੰ ਹੂੰ ਜੀ ਜੀ। ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹੋ ਆ ਕਿ ਵੈਸੇ ਤੇ ਉਮੀਦ ਕਰਨੀ ਚਾਹੀਦੀ ਹੈ, ਭਾਰਤ ਦੇਸ਼ ਆ। ਮੈਂ ਤੁਹਾਨੂੰ ਇੱਕ ਨਾ ਘਟਨਾ ਦੱਸਦਾ ਵਾਂ ਜਿਹੜੀ ਕਿ Bahubalis of the Indian politics from bullet to ballot ਦੇ ਵਿੱਚ ਆ।
ਜੀ। ਹੂੰ
ਉਸ ਕਿਤਾਬ ਦਾ ਤੁਸੀਂ ਜੇ ਦੇਖਣਾ ਹੋਵੇ ਤਾਂ ਉਹ ਲੱਥਾ ਵੀ ਮਿਲ ਜਾਏਗਾ ਸ਼ਾਇਦ ਪੰਜਾਬੀ ਹਿੰਦੀ 'ਚ ਤੁਹਾਨੂੰ, ਜੇ ਕਿਸੇ ਨੇ ਪੜ੍ਹਨੀ ਹੋਵੇ, ਅੱਛੀ ਕਿਤਾਬ ਆ।
ਜੀ ਜੀ ਜੀ।
ਉਹ ਉਹੀ ਬਾਹੂਬਲੀ ਉਹਦੇ ਵਿੱਚ ਆ ਜਿਹੜੇ ਆ ਖਬਰਾਂ 'ਚ ਅੱਜ ਕੱਲ੍ਹ ਰਹਿੰਦੇ ਨੇ।
ਹੂੰ ਹੂੰ ਹੂੰ।
ਤਾਂ ਉਹਦੇ 'ਚ ਦੱਸਿਆ ਗਿਆ ਕਿ ਜਦੋਂ ਨਿਊਕਲੀਅਰ ਡੀਲ ਤੇ ਮਨਮੋਹਨ ਸਿੰਘ ਸਰਕਾਰ ਫਸ ਗਈ ਦੋ ਹਜ਼ਾਰ ਅੱਠ ਦੇ ਵਿੱਚ, ਤਾਂ ਉਸ ਵੇਲੇ ਕੀ ਹੋਇਆ ਕਿ ਛੇ ਬਾਹੂਬਲੀ ਜਿਹੜੇ ਕਿ ਉਸ ਵੇਲੇ ਐਮਪੀ ਸੀਗੇ, ਅੱਧਾ ਦਰਜਨ, ਜਿਵੇਂ ਹੁਣ ਆਪਾਂ ਇਸ ਵੇਲੇ ਤੇ ਦੋ ਦੇਖ ਰਹੇ ਹਾਂ ਨਾ, ਤੇ ਦੋਨੇ ਹੀ ਇੱਕੋ ਤਰ੍ਹਾਂ ਦੇ ਤਕਰੀਬਨ ਕੇਸਾਂ 'ਚ, ਹਾਲਾਂਕਿ ਤਕਨੀਕੀ ਤੌਰ ਤੇ ਫਰਕ ਹੈ।
ਜੀ। ਹੂੰ ਜੀ ਜੀ। ਜੀ। ਬਿਲਕੁਲ।
ਤਾਂ ਉਸ ਵੇਲੇ ਛੇ ਬਾਹੂਬਲੀ ਐਮਪੀ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਸਨ,
ਜੀ।
ਮਨਮੋਹਨ ਸਿੰਘ ਸਰਕਾਰ ਚੁਤਾਲੀ ਵੋਟਾਂ ਪਛੜਦੀ ਪਈ ਸੀਗੀ ਬਹੁਮਤ ਤੋਂ, ਯਾਨੀ ਕੱਲੀ ਕੱਲੀ ਵੋਟ ਦਾ ਫਰਕ ਪੈਣਾ ਸੀਗਾ।
ਹੂੰ ਜੀ।
ਤਾਂ ਉਸ ਵੇਲੇ ਉਹਨਾਂ ਛਿਆਂ ਨੂੰ ਇਜਾਜ਼ਤ ਦਿੱਤੀ ਗਈ ਸੀਗੀ।
ਹੂੰ
ਉਹਨਾਂ ਦੇ ਵਿੱਚ ਇੱਕ ਅਹਿਮ ਸੀ ਅਤੀਕ ਅਹਿਮਦ,
ਜੀ।
ਜਿਹਦੇ ਭਰਾ ਨੂੰ ਤੇ ਉਹਨੂੰ ਪਿੱਛੇ ਜੇ ਗੋਲੀ ਮਾਰ ਕੇ ਮਾਰ ਦਿੱਤਾ ਗਿਆ ਸੀਗਾ ਪੁਲਿਸ ਹਿਰਾਸਤ ਦੇ ਵਿੱਚ ਹੀ।
ਹੂੰ ਜੀ ਜੀ।
ਅਤੀਕ ਅਹਿਮਦ ਉਸ ਤੋਂ ਪਹਿਲਾਂ ਮਤਲਬ ਕਿ ਉਹਦੇ ਬੈਕਗ੍ਰਾਉਂਡ ਤੇ ਤਾਂ ਹੁਣ ਚਲੋ ਇੰਨਾ ਨਹੀਂ ਜਾਂਦੇ ਆਪਾਂ, ਉਹ ਗੈਸਟ ਹਾਊਸ ਕਾਂਡ ਦੇ ਕਰਕੇ ਫਿਰ ਸਮਾਜਵਾਦੀਆਂ ਦੇ ਲਾਗੇ ਲੱਗਾ, ਫਿਰ ਆਪਣਾ ਦਲ ਚ ਗਿਆ ਤੇ ਫਿਰ ਸਮਾਜਵਾਦੀਆਂ ਨੇ ਮੁੜ ਕੇ ਕਹਿ ਲਓ ਕਿ ਜ਼ੋਰ ਲਾ ਕੇ ਕਢਾ ਦਿੱਤਾ, ਯਾਨੀ ਕੇਂਦਰ ਸਰਕਾਰ ਨੂੰ ਪਾਈ ਵੋਟ ਕੰਮ ਆਈ ਸੀ ਉਹਦੇ।
ਹੂੰ ਜੀ ਜੀ ਜੀ।
ਅਤੀਕ ਅਹਿਮਦ ਬਾਹਰ ਆ ਗਿਆ ਸੀ। ਤੇ ਇਹਦੀ ਬਦਕਿਸਮਤੀ ਹੈ ਕਿ ਕਾਲਜ ਵਾਲਾ ਇਹਨੇ ਪੰਗਾ ਲੈ ਲਿਆ, ਮੁਸ਼ਟੰਡਿਆਂ ਵਾਲਾ ਕੰਮ ਕੀਤਾ।
ਹੂੰ
ਅੱਛਾ, ਤਾਂ ਮਤਲਬ ਇਹ ਆ ਕਿ ਜਦੋਂ ਸਰਕਾਰ ਨੂੰ ਜ਼ਰੂਰਤ ਹੁੰਦੀ ਆ ਫੇਰ ਬੰਦਾ ਉੱਥੇ ਇਜਲਾਸ ਦੇ ਵਿੱਚ ਨਾ ਸਿਰਫ ਸ਼ਮੂਲੀਅਤ ਕਰਦਾ ਬਲਕਿ ਰਿਹਾਈ ਵੀ ਹਾਸਲ ਕਰ ਲੈਂਦਾ।
ਹੂੰ
ਫਰਜ਼ ਕਰੋ ਹਾਈਪੋਥੈਟਿਕਲੀ ਆਪਾਂ ਇੱਕ ਕਹਿ ਲਓ ਕਿ ਚਿਤਵਦੇ ਆ ਦ੍ਰਿਸ਼, ਇੱਕ ਦ੍ਰਿਸ਼ਟਾਂਤ ਐਸਾ ਬਣ ਜਾਂਦਾ ਕਿ ਇਹਨਾਂ ਨੂੰ ਯਾਨੀ ਮੋਦੀ ਸਾਹਿਬ ਹੋਰਾਂ ਨੂੰ ਫਲੋਰ ਟੈਸਟ ਪਾਸ ਕਰਨ ਦੀ ਜ਼ਰੂਰਤ ਹੈ, ਯਾਨੀ ਇਹਨਾਂ ਦੇ ਖਿਲਾਫ ਬੇਭਰੋਸਗੀ ਮਤਾ ਆ ਗਿਆ, ਜਾਂ ਤੇ ਨਾਨੀ ਨਾਨੀ ਦਾ ਮਤਲਬ ਕੀ ਹੈ ਕਿ ਇੱਕ ਤਾਂ ਉਹ ਹੈ ਗਿਆ ਨਾਇਡੂ ਸਾਹਿਬ ਤੇ ਨੀ ਮਤਲਬ ਨਿਤੇਸ਼, ਨਾਨੀ ਚੋਂ ਮੰਨ ਲਓ ਨੀ ਭੱਜ ਗਈ ਆ, ਨਹੀਂ ਵੱਜ ਗਈ ਆ, ਤਾਂ ਉੱਥੇ ਫਲੋਰ ਟੈਸਟ ਦੀ ਜ਼ਰੂਰਤ ਪੈਂਦੀ ਹੈ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਤਾਂ ਉਦੋਂ ਹੋ ਸਕਦਾ ਕਿ ਇਸ ਤਰ੍ਹਾਂ ਦੇ ਜਿਹੜੇ ਮੈਂਬਰ Parliament ਆ, ਉਹਨਾਂ ਨੂੰ ਵੀ ਲਿਆਂਦਾ ਜਾਵੇ, ਉਹਨਾਂ ਨੂੰ ਵੀ ਲਿਆਂਦਾ ਜਾਵੇ।
ਹੂੰ ਬਿਲਕੁਲ ਲੋੜ ਪੈ ਜਾਣੀ ਉੱਥੇ।
ਮਤਲਬ ਕਿ ਹਾਂ ਵੀ ਹੋ ਸਕਦਾ ਚਲੋ ਕੋਈ ਗੱਲਬਾਤ ਕਰ ਲੈਣ ਜਾਂ ਉੱਦਾਂ ਵੀ ਚਲੋ ਹੋ ਸਕਦਾ ਸਾਨੂੰ ਵੋਟ ਕਰ ਦੇਣ।
ਜੀ
ਤਾਂ ਕਹਿਣ ਦਾ ਮਤਲਬ ਕਿ ਹੁਣ Amritpal Singh ਹੈ ਜਾਂ ਸਰਬਜੀਤ ਸਿੰਘ ਖਾਲਸਾ ਜਾਂ ਜਿਨ੍ਹਾਂ ਇਹਨਾਂ ਦੀ ਗੱਲ ਕਰੀਏ ਤਾਂ ਕਾਂਗਰਸ ਨੂੰ ਵੋਟ ਵੀ ਨਹੀਂ ਨਾ ਪਾ ਸਕਦੇ।
ਜੀ।
ਤੇ ਫਰਜ਼ ਕਰੋ ਕਿ ਉਹ ਕਹਿੰਦੇ ਕਿ ਹਾਂ ਯਾਰ, ਅਸੀਂ ਤੁਹਾਨੂੰ ਪਾ ਦੇਵਾਂਗੇ ਜਾਂ ਅਸੀਂ ਕੁਝ ਹੋਰ ਫੈਸਲਾ ਲੈ ਲਾਂਗੇ।
ਹੂੰ ਜੀ ਜੀ ਜੀ।
ਤਾਂ ਮਤਲਬ ਇੱਕ ਮੈਂ ਵੈਸੇ ਇੱਕ ਕਾਲਪਨਿਕ ਦ੍ਰਿਸ਼ਟਾਂਤ ਦੀ ਸਿਰਜਣਾ ਕਰ ਰਿਹਾ ਵਾਂ ਕਿ ਉਦੋਂ ਇਹ ਆਪਣੇ ਆਪ ਹੀ ਲੈ ਆਉਣਗੇ, ਉਦੋਂ ਕੋਈ ਜ਼ਰੂਰਤ ਨਹੀਂ ਹੈ ਕਿਸੇ ਫਾਰਮੈਲਿਟੀ ਦੀ।
ਕਾਲਪਨਿਕ, ਬਿਲਕੁਲ ਜੀ। ਹੂੰ ਹੂੰ ਹੂੰ
ਸੋ ਇਹ ਭਾਰਤੀ ਰਾਜਨੀਤੀ ਦੇ ਵਿੱਚ ਬਥੇਰੀ ਵਾਰੀ ਹੋਇਆ ਤੇ Amritpal Singh ਦੇ ਸਮਰਥਕਾਂ ਨੂੰ ਨਿਰਾਸ਼ ਹੋਣ ਦੀ ਲੋੜ ਨਹੀਂ, ਇਹੋ ਜਿਹਾ ਦ੍ਰਿਸ਼ ਦੁਬਾਰਾ ਆ ਸਕਦਾ Parliament ਦੇ ਵਿੱਚ ਤੇ ਜਾਣਗੇ ਜਾਣਗੇ।
ਕਦੋਂ ਵੀ ਵਾਪਰ ਸਕਦਾ, ਬਿਲਕੁਲ
ਉਹ ਕਹਿੰਦੇ ਹੁੰਦੇ ਨਾ, मौजों की सियासत से मायूस मत हो फ़ानी। ਫਾਨੀ ਇੱਕ ਬਹੁਤ ਤਗੜਾ ਸ਼ਾਇਰ ਹੋਇਆ, ਫਾਨੀ ਬੰਦਿਆਨੀ, ਤੇ ਉਹ ਕਹਿੰਦਾ ਕਿ मौजों की सियासत से मत मायूस हो फ़ानी,
ਜੀ ਜੀ। ਹੂੰ ਜੀ।
ਗਿਰਦਾਬ, ਗਿਰਦਾਬ ਹੁੰਦੀ ਹੈ ਜਿਹੜੀ ਉਹ ਘੁੰਮਣ ਘੇਰੀ ਜੀ ਨਹੀਂ ਹੁੰਦੀ, गिरदाब की हर तह से साहिल नज़र आता है।
ਹੂੰ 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 ਕਿਆ ਬਾਤ, ਕਿਆ ਬਾਤ।
ਤਾਂ ਗੱਲ ਇਹ ਹੈ ਕਿ ਹਰ ਇੱਕ ਹਰ ਇੱਕ ਘੁੰਮਣ ਘੇਰੀ ਚੋਂ ਕਹਿ ਲਓ ਕਿਤੇ ਨਾ ਕਿਤੇ ਕਿਨਾਰਾ ਵੀ ਨਜ਼ਰ ਆਉਂਦਾ, ਤਾਂ ਸਮਰਥਕ ਉਹ ਉਮੀਦ ਲਾ ਸਕਦੇ ਆ।
ਉਮੀਦ, ਹਾਂ ਬਿਲਕੁਲ। ਜੀ ਜੀ ਜੀ।
ਜੀ
ਚਲੋ ਉਮੀਦ ਇਹੀ ਕਰਦੇ ਹਾਂ ਕਿ Amritpal Singh ਵੀ ਹਿੱਸਾ ਲੈ ਸਕਣ ਤੇ ਇਹ ਵੀ ਉਮੀਦ ਕਰਦੇ ਹਾਂ ਵੀ ਕਿਸੇ ਤਰ੍ਹਾਂ ਬਾਹਰ ਵੀ ਆ ਸਕਣ।
ਜੀ ਜੀ ਜੀ।